ਕੰਮ ਕਰਨ ਦਾ ਤਜਰਬਾ ਆਉਂਦਾ ਕਿੱਦਾਂ ਭਾਜੀ? ਜੇ ਤੁਸੀਂ ਇੱਕ ਪੈਰ ਪੱਟੋਗੇ, ਦੂਜੇ ਪੈਰ ਦੀ ਵੀ ਜਗ੍ਹਾ ਤਾਂ ਬਣਨੀ ਆ। ਜੇ ਤੁਸੀਂ ਇੱਕ ਹੀ ਨਹੀਂ ਪੱਟਿਆ, ਦੂਜੇ ਪੈਰ ਤੁਸੀਂ ਕਹੋਗੇ ਜਗ੍ਹਾ ਹੀ ਨਹੀਂ ਹੈਗੀ। ਕੰਮ ਬੜਾ ਹੀ ਆ ਭਾਜੀ ਲੋਕਾਂ ਕੋਲ, ਬਹੁਤ ਕੰਮ ਆ। ਜਿਹੜੇ ਕਰਨ ਵਾਲੇ ਭਾਜੀ ਪਰੇ ਤੋਂ ਪਰੇ ਬੈਠੇ ਆ, ਕਰਨ ਵਾਲੇ ਕਰੀ ਜਾਂਦੇ ਆ। ਜਿਨ੍ਹਾਂ ਨੇ ਬਹਾਨੇ ਮਾਰਨੇ ਆ, ਜਿਨ੍ਹਾਂ ਨੇ ਸੜੂ ਸੜੂ ਕਰਨਾ, ਉਹ ਸੜੂ ਸੜੂ ਕਰੀ ਜਾਂਦੇ ਆ, ਚਾਹੇ ਛੋਟੇ ਲੈਵਲ ਤੇ ਹੀ ਸਹੀ। ਅਸੀਂ ਆਪਣੀ ਵਾਰੀ ਲੈ ਕੇ ਆਂਦੀ, ਸਾਡੀ ਵਾਰੀ ਕਿਸੇ ਨੇ ਨਹੀਂ ਲੈ ਕੇ ਆਉਣੀ, ਅਸੀਂ ਖੁਦ ਸਾਡੀ ਵਾਰੀ ਲੈ ਕੇ ਆਉਣੀ ਆ। ਜੇ ਅਸੀਂ ਕਿਸੇ ਤੇ ਛੱਡਾਂਗੇ, ਹਰ ਕੋਈ ਕਹਿੰਦਾ ਮੇਰੀ ਵਾਰੀ ਆ ਜੇ।
ਜੀ।
ਆਪਾਂ ਖੇਡਦੇ ਵੀ ਰਹੇ ਛੋਟੇ, ਕੋਈ ਕਹਿੰਦਾ ਸੀ ਵੀ ਤੇਰੀ ਵਾਰੀ ਆ ਜੇ? ਅਗਲਾ ਕਹਿੰਦਾ ਮੇਰੀ ਵਾਰੀ ਆਵੇ।
ਆਪਣੇ
ਰੋਟੀ ਦਾ ਮਸਲਾ ਨਹੀਂਗਾ, ਬ੍ਰਾਂਡਡ ਰੋਟੀ ਦਾ ਮਸਲਾ ਆ।
ਜੀ ਜੀ
ਕੱਪੜਿਆਂ ਦਾ ਮਸਲਾ ਨਹੀਂਗਾ, ਕੱਪੜੇ ਹੀ ਪਾਉਣੇ ਆ, ਸੋਹਣੇ ਕੱਪੜਿਆਂ ਦਾ ਮਸਲਾ ਆ, ਹਨਾ ਜੀ, ਸਟੈਂਡਰਡ ਦਾ ਮਸਲਾ ਆ।
ਜੀ
ਮਤਲਬ ਤੁਹਾਡਾ ਰਹਿਣ ਸਹਿਣ ਇਦਾਂ ਦਾ ਹੋਣਾ ਚਾਹੀਦਾ ਆ। ਅੱਜ ਬਾਬੇ ਦਾ ਘਰੇ ਹਰ ਚੀਜ਼ ਸੋਹਣੀ ਆ, ਜੇ ਨਾ ਵੀ ਹੁੰਦੀ ਜ਼ਿੰਦਗੀ ਤਾਂ ਵੀ ਕੱਟੀ ਬਹੁਤ ਵਧੀਆ ਜਾਣੀ ਸੀਗੀ, ਅੱਛੀ ਰੋਟੀ ਖਾ ਕੇ ਸੌਣਾ ਸੀਗਾ। ਪਰ ਮੈਂ ਉਹੀ ਕਿਹਾ ਵੀ ਰੋਟੀ ਦਾ ਮਸਲਾ ਨਹੀਂਗਾ, ਬ੍ਰਾਂਡਡ ਰੋਟੀ ਦਾ ਮਸਲਾ ਆ। ਜਿਨ੍ਹਾਂ ਦੀ ਵਾਈਫ ਜਿਹੜੀ ਆ ਉਹ ਅਗਰ ਸਮਝਦਾਰ ਨਿਕਲਦੀ ਆ ਤੇ ਮੈਨੂੰ ਲੱਗਦਾ ਦੁਨੀਆ ਦੀ ਐਸੀ ਕੋਈ ਤਾਕਤ ਨਹੀਂ ਕਿ ਜਿਹੜਾ ਬੰਦੇ ਨੂੰ ਅੱਗੇ ਆਉਣ ਤੋਂ ਰੋਕ ਪਾਵੇ। ਮੈਂ ਕਮਾਏ, ਉਹਨੇ ਸੇਵ ਕੀਤੇ, ਉਹਨੇ ਸਹੀ ਜਗ੍ਹਾ ਤੇ ਲਾਏ ਪੈਸੇ, ਮੈਨੂੰ ਇਹ ਸਾਰਾ ਹੋਇਆ ਕੁਛ ਮੇਰੀ ਮਿਹਨਤ ਦਾ ਸਦਕਾ ਹੋਇਆ, ਭਰਾਵਾਂ ਦੇ ਪਿਆਰ ਦਾ ਸਦਕਾ ਹੋਇਆ। ਬਹੁਤ ਕੁਛ ਆ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਬਹੁਤ ਕੁਛ ਆ, ਬੜਾ ਕੰਮ ਆ। ਹੁਣ ਇਹ ਨਾ ਮੇਰਾ ਕੋਈ ਕਿ ਇੱਥੇ ਕਮੈਂਟਾਂ 'ਚ ਗਿਆਨ ਦੇਵੇ ਵੀ ਇਹਦਾ ਸੂਤ ਲੱਗ ਗਿਆ, ਇਹਨੂੰ ਕੰਮ ਮਿਲ ਗਿਆ। ਨਹੀਂ, ਸਾਡਾ ਸੂਤ ਨਹੀਂ ਲੱਗਾ, ਸੂਤ ਲਾਇਆ ਅਸੀਂ ਆਪ ਲਾਇਆ ਆ, ਕੰਮ ਕਰਕੇ ਸੂਤ ਲਾਇਆ ਆ। ਤੁਹਾਨੂੰ ਕੋਈ ਨਜ਼ਰ ਲਾ ਦੇਵੇ, ਨਜ਼ਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਬਿਲਕੁਲ ਹੀ ਮੈਂ ਕਹੂੰਗਾ ਭਾਜੀ, ਨਜ਼ਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਜੇ ਨਜ਼ਰ ਨਾਂ ਦੀ ਚੀਜ਼ ਆ ਤੇ ਮੈਨੂੰ ਲਾ ਕੇ ਦਿਖਾ ਦੇ ਮੇਰਾ ਭਰਾ। ਯਾਰ ਜਦੋਂ ਕੰਮ ਹੀ ਮੈਂ ਕਰੀ ਜਾਣਾ, ਨਜ਼ਰ ਉੱਥੇ ਕੀ ਕਰੂਗੀ? ਮੈਂ ਨਜ਼ਰ ਨੂੰ ਧੱਕਾ ਮਾਰਨਾ, ਚੱਲ ਤੂੰ ਸਾਈਡ ਤੇ ਹੋ, ਸਾਡਾ ਟਾਈਮ ਹੈ ਇਸ ਟਾਈਮ।
ਜੀ।
ਜੇ ਕੋਈ ਪੁੱਛੇ ਕਹਿ ਦੀਂ ਟਾਈਮ ਸਾਡਾ ਹੀ ਆ, ਸਾਡਾ ਹੀ ਆ, ਸਾਡਾ ਹੀ ਆ। ਪਟਾਕੇ ਪੈਣੇ ਆ, ਬਾਗੀਆਂ ਪੈਣੀਆਂ ਆ, ਕੁੱਤਾਂ ਤੇ ਕੰਧਾਂ ਚੜ੍ਹਨੀਆਂ ਆ, ਨਹੀਂ ਕੰਧਾਂ ਤੇ ਕੁੱਤੀਆਂ ਚੜ੍ਹਦੀਆਂ ਆ, ਹੈ ਕਿ ਨਹੀਂ?
ਹਾਂ ਜੀ।
ਕੰਧਾਂ ਤੇ ਕੁੱਤੀਆਂ ਚੜ੍ਹਨੀਆਂ ਤੇ ਕੁੱਤੀਆਂ ਤੇ ਕੰਧਾਂ ਵੀ ਚੜ੍ਹਾ ਦਾਂਗੇ ਆਪਾਂ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਵਧਾਈਆਂ ਹੋਣ।
ਸਤਿ ਸ੍ਰੀ ਅਕਾਲ ਜੀ,
ਅੱਜ ਪਰਮਾਤਮਾ ਨੇ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਿਆ ਔਰ ਤੁਹਾਨੂੰ ਐਡਾ ਵੱਡਾ ਸ਼ੋਰੂਮ ਖੋਲ੍ਹਣ ਦੀ ਬਰਕਤ ਬਖਸ਼ੀ
ਧੰਨਵਾਦ ਤੁਹਾਡਾ ਕਿ ਤੁਸੀਂ ਜਿਹੜਾ ਮੀਡੀਆ ਆ ਉਹ ਹਮੇਸ਼ਾ ਮੇਰਾ ਸਾਥ ਦਿੰਦਾ ਆ।
ਜੀ।
ਤੇ ਸਾਡਾ ਕੰਮ ਹੈਗਾ ਕੰਮ ਕਰਨਾ ਤੇ ਭਰਾਵਾਂ ਦਾ ਕੰਮ ਹੈਗਾ ਉਸ ਚੀਜ਼ ਨੂੰ ਐਪਰੀਸ਼ੀਏਟ ਕਰਨਾ, ਸਾਥ ਦੇਣਾ। ਅਸੀਂ ਆਪਣਾ ਕੰਮ ਕਰਦੇ ਪਏ ਆ ਲੋਕ, ਤੇ ਤੁਸੀਂ ਆਪਣਾ ਕੰਮ ਕਰਦੇ ਪਏ ਹੋ, ਸਹੀ ਚੀਜ਼ ਨੂੰ ਸਪੋਰਟ ਕਰਦੇ ਪਏ ਹੋ। ਇੱਥੋਂ ਤੱਕ ਮੈਨੂੰ ਲਿਆਉਣ ਵਾਸਤੇ ਤੁਹਾਡਾ ਤੇ ਸਾਰੇ ਮੇਰੇ ਭਰਾਵਾਂ ਦਾ, ਮੇਰੇ ਫੋਲੋਅਰਸ ਦਾ, ਇਸ ਪੰਜਾਬ ਦੇ, ਇਸ ਇੰਡੀਆ ਦੇ ਸਾਰੇ ਹੀ ਲੋਕਾਂ ਦਾ ਮੈਂ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਮੈਨੂੰ ਅੱਜ ਇੱਕ ਕਹੂੰਗਾ ਕਿ ਫਰਸ਼ ਤੋਂ ਚੱਕ ਕੇ ਅਰਸ਼ 'ਤੇ ਮੈਨੂੰ ਖੜ੍ਹਾ ਕਰ ਦਿੱਤਾ ਹੈ।
ਤੇ ਵੀਰ ਜੀ, ਇਹ ਹੈ ਕਿ ਜਦੋਂ ਆਪਾਂ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਡਾ ਪਿਛੋਕੜ ਜਾਣਨਾ ਚਾਹਾਂਗੇ ਕਿ ਤੁਸੀਂ ਪੰਜਾਬ 'ਚ ਤੁਹਾਡੀ ਕਿੱਦਾਂ ਐਂਟਰੀ ਹੋਈ?
Punjab ਦੇ ਵਿੱਚ ਭਾਜੀ ਮੈਂ ਆਉਣਾ ਆ 2018 ਦੇ ਵਿੱਚ।
ਜੀ।
ਤੇ ਇੱਥੇ ਕੋਈ ਜਾਣਦਾ ਨਹੀਂ ਸੀਗਾ ਇੰਨਾ, ਬਟ ਕੰਮ ਕਰਨ ਦਾ ਜਨੂੰਨ ਸੀਗਾ, ਹੱਥ ਦੇ ਵਿੱਚ ਹੁਨਰ ਸੀਗਾ।
ਜੀ।
ਮੈਂ ਇੱਥੇ ਭਾਜੀ ਮੈਨੂੰ ਕੋਈ ਕੰਮ 'ਤੇ ਰੱਖਦਾ ਨਹੀਂ ਸੀਗਾ, ਮੈਂ ਕੰਮ ਲੱਭਣ ਜਾਂਦਾ ਸੀਗਾ ਕੋਈ, ਕਿਉਂਕਿ ਬਜਟ ਨਹੀਂ ਸੀਗਾ ਉਸ ਟਾਈਮ ਇੰਨਾ ਜ਼ਿਆਦਾ ਕਿ ਅਸੀਂ ਆਪਣੀ ਸ਼ੋਪ ਕਰ ਪਾਈਏ, ਅਤੇ ਕੋਈ ਕਿੱਦਾਂ ਕੋਈ ਤਨਖਾਹਾਂ 'ਤੇ ਗੁਜ਼ਾਰਾ ਨਹੀਂ ਹੁੰਦਾ ਸੀਗਾ।
ਜੀ।
ਕੀਤਾ ਥੋੜ੍ਹਾ ਜਿਹਾ ਕੰਮ, ਗੱਲ ਬਣੀ ਨਹੀਂ, ਪਰ ਮਨ ਦੇ ਵਿੱਚ ਕੁਝ ਕਰਨ ਦਾ ਭਾਜੀ ਜ਼ਰੂਰ ਸੀਗਾ। ਰੱਬ ਨੇ ਸਾਥ ਦਿੱਤਾ, ਮੇਰੀ ਫੈਮਿਲੀ ਨੇ ਸਾਥ ਦਿੱਤਾ, ਮੇਰੇ ਫਾਦਰ ਸਾਹਿਬ ਨੇ ਮੇਰਾ ਸਾਥ ਦਿੱਤਾ, ਮੈਨੂੰ ਕੁਝ ਮੇਰੀ ਮਦਦ ਕੀਤੀ ਤਾਂ ਕਿ ਮੈਂ ਆਪਣੀ ਸ਼ੋਪ ਜਿਹੜੀ ਆ ਉਹ ਕਰ ਪਾਵਾਂ। ਮੈਂ ਮਾਲ ਪਾਇਆ, ਮਾਲ ਥੋੜ੍ਹੇ ਤੋਂ ਬਹੁਤਾ ਹੁੰਦਾ, ਬਹੁਤਾ ਹੁੰਦਾ, ਬਹੁਤਾ ਹੁੰਦਾ, ਭਰਾਵਾਂ ਦਾ ਪਿਆਰ ਮਿਲਦਾ ਗਿਆ, ਇੱਕ ਕਾਫਲਾ ਜੁੜਦਾ ਗਿਆ ਨਾਲ, ਇੱਕ ਹਜੂਮ ਖੜ੍ਹਾ ਹੋ ਗਿਆ ਮੇਰੇ ਨਾਲ।
ਜੀ।
ਉਹ ਜਿਹੜੀ ਮੂਵਮੈਂਟ ਸੀ ਉਹ ਅੱਜ ਕਿਸੇ ਨੂੰ ਦਿਖਦਾ ਹੋਊਗਾ sandeep, ਪਰ ਉਹ sandeep ਕਿੱਦਾਂ sandeep ਬਣਿਆ, ਕਿੱਦਾਂ sandeep Jalandhar ਸਟੋਰ ਜਿਹੜਾ ਇੱਕ ਸਾਹਮਣੇ ਆਇਆ ਲੋਕਾਂ ਦੇ ਨਿਕਲ ਕੇ, ਉਹ sandeep ਨੂੰ ਪਤਾ ਆ ਜਾਂ ਮੇਰੀ ਮਿਸਿਜ ਨੂੰ ਪਤਾ, ਮੇਰੀ ਵਾਈਫ ਨੂੰ ਪਤਾ ਆ, ਜਿਹਨੇ ਮੇਰਾ ਸਾਥ ਦਿੱਤਾ। ਔਰ ਮੈਂ ਇੱਕ ਇੱਥੇ ਇਹ ਵੀ ਚੀਜ਼ ਕਹਿਣਾ ਚਾਹੂੰਗਾ ਵੀ ਜਿਨ੍ਹਾਂ ਦੀਆਂ ਜਨਾਨੀਆਂ, ਸੌਰੀ ਮੈਂ ਜਨਾਨੀਆਂ ਮੇਰੇ ਆਦਤ ਹੀ ਪਈ ਜਨਾਨੀਆਂ ਸ਼ਬਦ ਯੂਜ਼ ਕਰਨਾ, ਜਿਨ੍ਹਾਂ ਦੀ ਵਾਈਫ ਜਿਹੜੀ ਆ ਉਹ ਅਗਰ ਸਮਝਦਾਰ ਨਿਕਲਦੀ ਆ ਤੇ ਮੈਨੂੰ ਲੱਗਦਾ ਦੁਨੀਆ ਦੀ ਐਸੀ ਕੋਈ ਤਾਕਤ ਨਹੀਂ ਕਿ ਜਿਹੜਾ ਬੰਦੇ ਨੂੰ ਅੱਗੇ ਆਉਣ ਤੋਂ ਰੋਕ ਪਾਵੇ।
ਜੀ।
ਤੇ ਬਹੁਤ ਸਮਝਦਾਰ ਉਹਨਾਂ ਦਾ ਹੋਣਾ ਮੈਨੂੰ ਇੱਕ ਬਹੁਤ ਨਾਲ ਸਾਥ ਰਿਹਾ, ਮੇਰਾ ਸਹਿਯੋਗ ਰਿਹਾ। ਜੇ ਉਹ ਸ਼ਾਇਦ ਮੇਰਾ ਕਿਤੇ ਨਾ ਕਿਤੇ ਸਾਥ ਨਾ ਦਿੰਦੇ ਤੇ ਤਾਲਮੇਲ ਜਿਹੜਾ ਜਿੱਦਾਂ ਕਹਿੰਦੇ ਆਪਾਂ ਗੱਡੀ ਦੇ ਦੋ ਪਹੀਏ ਆ, ਹੈ ਨਾ, ਮੇਰਾ ਕੰਮ ਕਰਨਾ, ਉਹਦੀ ਸੇਵਿੰਗ, ਇਹ ਦੋ ਚੀਜ਼ਾਂ ਬੈਲੈਂਸ 'ਚ ਅਗਰ ਰਹਿਣਗੀਆਂ ਤਾਂ ਹੀ ਅਸੀਂ ਕਾਮਯਾਬ ਹੋ ਪਾਵਾਂਗੇ।
ਜੀ। ਜੀ।
ਮੈਂ ਕਮਾਏ, ਉਹਨੇ ਸੇਵ ਕੀਤੇ, ਉਹਨੇ ਸਹੀ ਜਗ੍ਹਾ 'ਤੇ ਲਾਏ ਪੈਸੇ, ਮੈਨੂੰ ਇਹ ਸਾਰਾ ਹੋਇਆ ਕੁਛ ਮੇਰੀ ਮਿਹਨਤ ਦਾ ਸਦਕਾ ਹੋਇਆ, ਭਰਾਵਾਂ ਦੇ ਪਿਆਰ ਦਾ ਸਦਕਾ ਹੋਇਆ। ਅੱਜ ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਆ, ਮੇਰੇ ਵਾਸਤੇ ਬੜੀ ਮਾਣ ਵਾਲੀ ਗੱਲ ਆ ਕਿ ਮੈਨੂੰ ਭਰਾਵਾਂ ਦਾ ਇੰਨਾ ਪਿਆਰ ਮਿਲਿਆ ਅਤੇ ਅੱਜ ਮੈਂ ਆਪਣਾ ਇੱਕ ਸਟੋਰ ਜਿਹੜਾ ਛੋਟਾ ਜਿਹਾ, ਅੱਜ ਵੀ ਮੈਂ ਇਹਨੂੰ ਛੋਟਾ ਜਿਹਾ ਹੀ ਕਹੂੰਗਾ, ਕਿਉਂਕਿ ਮੈਂ ਹਮੇਸ਼ਾ ਕਦੇ ਨਹੀਂ ਮੈਂ ਸੋਚਦਾ ਹੁੰਦਾ ਕਿ ਮੈਂ ਇੱਕ ਅੱਜ ਸਕਸੈਸ ਬੰਦਾ ਹੋ ਗਿਆ ਜਾਂ ਮੈਂ ਇੱਕ ਮੁਕਾਮ 'ਤੇ ਪਹੁੰਚ ਗਿਆ ਹਾਂ। ਮੈਂ ਅੱਜ ਜਿਹੜੀ ਸੋਚ ਕੇ ਅੱਜ ਇੱਥੋਂ ਜਿਹੜੀ ਨਿਊ ਸਟੋਰ ਆਪਾਂ ਓਪਨ ਕੀਤਾ ਹੈ, ਮੇਰੀ ਸੋਚ ਜਿਹੜੀ ਆਪਣੀ ਥਿੰਕਿੰਗ ਆ, ਉਹ ਮੇਰੀ ਥਿੰਕਿੰਗ ਇਹ ਆ ਵੀ ਮੈਂ ਇੱਕ ਨਵਾਂ ਕੰਮ ਸ਼ੁਰੂ ਕੀਤਾ, ਮੈਂ ਅੱਜ ਜ਼ੀਰੋ ਤੋਂ ਉੱਠਣਾ ਆ।
ਜੀ।
ਫਿਰ ਕਿਸ ਟਾਈਮ ਮੈਂ ਕੰਮ ਕੀਤਾ ਸੀ ਸ਼ੁਰੂ, ਕਿਸ ਟਾਈਮ ਮੇਰੇ ਕੋਲ ਕੁਛ ਨਹੀਂ ਸੀਗਾ। ਅੱਜ ਮੈਂ ਜਦੋਂ ਆਪਣਾ ਫੇਰ ਇੱਕ ਨਵਾਂ ਸਟੋਰ ਓਪਨ ਕੀਤਾ, ਬਾਬੇ ਦਾ ਦਿੱਤਾ ਬਹੁਤ ਕੁਛ ਆ, ਲੇਕਿਨ ਇਹਨੂੰ ਸਾਰੇ ਨੂੰ ਮੈਂ ਮਿੱਟੀ ਪਾਉਣਾ ਪਿਆ, ਭੁੱਲਦਾ ਪਿਆ, ਤਾਂ ਕਿ ਮੈਂ ਮੋਟੀਵੇਟ ਰਵਾਂ।
ਜੀ।
ਮੈਂ ਇਹ ਅਗਰ ਇਹ ਸੋਚੂੰਗਾ ਵੀ ਮੇਰੇ ਕੋਲ ਬਹੁਤ ਕੁਛ ਆ ਯਾਰ, ਮੈਂ 3 ਮੰਜ਼ਿਲ ਸਟੋਰ ਛੱਤ ਲਿਆ, ਮੇਰੇ ਕੋਲ ਇੰਨਾ ਮਾਲ ਆ, ਤੇ ਮੈਂ ਕਿਤੇ ਨਾ ਕਿਤੇ ਧੋਖਾ ਖਾ ਜਾਵਾਂਗਾ, ਮੈਂ ਕਾਮਯਾਬ ਨਹੀਂ ਹੋ ਸਕਾਂਗਾ। ਇਸ ਕਰਕੇ ਮੈਂ ਜ਼ੀਰੋ ਤੋਂ ਉੱਠਣ ਕਰਕੇ, ਸੋਚਣ ਕਰਕੇ ਆਪਣੇ ਆਪ ਨੂੰ ਮੋਟੀਵੇਟ ਰੱਖਦਾ। ਅਤੇ ਮੈਂ ਅੱਜ ਵੀ ਮੇਰੇ ਭਰਾਵਾਂ ਨੂੰ ਕਹੂੰਗਾ ਵੀ ਮੈਂ ਉੱਦਾਂ ਹੀ ਕੰਮ ਕਰਦਾ ਜਿੱਦਾਂ ਮੈਂ ਸਟਾਰਟਿੰਗ ਦੇ ਵਿੱਚ ਕਰਦਾ ਸੀਗਾ। ਅੱਜ ਮੈਂ 4 ਵਜੇ ਉੱਠਿਆ ਸੀਗਾ, ਅੱਜ ਸਾਡੀ ਓਪਨਿੰਗ ਸੀ, ਬਟ ਵੈਸੇ ਮੈਂ 7:30 ਵਜੇ ਸ਼ੋਪ 'ਤੇ ਅੱਜ ਵੀ ਆਉਣਾ ਆ। ਅੱਜ ਵੀ ਮੈਂ ਉੱਦਾਂ ਹੀ ਕੰਮ ਕਰਦਾ। ਮੈਂ ਸਵੇਰੇ ਆਪ ਝਾੜੂ ਪੋਚੇ ਦੁਕਾਨ 'ਤੇ ਮਾਰਦਾ ਆ, ਮੈਨੂੰ ਚੰਗਾ ਵੀ ਲੱਗਦਾ ਆ ਅਤੇ ਪਲੱਸ ਮੇਰੇ ਵਾਸਤੇ ਵਧੀਆ ਗੱਲ ਵੀ ਆ, ਕਿਉਂਕਿ ਮੇਰੀ ਇਹ ਆਪਣਾ ਕੰਮ ਕਰਨ ਦਾ ਸਟਾਈਲ ਇਹ ਆ ਵੀ ਮੈਂ ਕਹਿੰਦਾ ਹੁੰਦਾ ਵੀ ਜਦੋਂ 10 ਵਜੇ ਤੱਕ ਕਸਟਮਰ ਦਾ ਆਉਣਾ ਚਾਲੂ ਹੋਣਾ ਆ, ਤੁਸੀਂ ਬਿਲਕੁਲ ਰੈਡੀ ਹੋਣੀ ਚਾਹੀਦੇ ਹੋ।
ਜੀ
ਕਹਿਣ ਦਾ ਮਤਲਬ ਪੱਟਾਂ ਨੂੰ ਤੇਲ ਲਾ ਕੇ ਵੀ ਆ ਜਾ ਹੁਣ ਮੇਰਾ ਭਰਾ, ਮੈਂ ਰੈਡੀ ਆ। ਇਹ ਨਾ ਹੋਵੇ ਉੱਧਰੋਂ ਕਸਟਮਰ ਚੜ੍ਹੇ ਆਉਣ ਅਤੇ ਤੁਸੀਂ ਉੱਧਰੋਂ ਸਫਾਈ ਕਰਦੇ ਫਿਰੋ। ਭਾਅ ਜੀ, ਮੇਰੇ ਨਾਲ ਕਾਫੀ ਮੁੰਡੇ ਜੁੜ ਕੇ ਕੰਮ ਕਰਨ ਵੀ ਦਏ ਆ, ਅਤੇ ਮੈਂ ਅਗਰ ਆਪ ਮੈਂ ਇੱਥੋਂ ਤੱਕ ਪਹੁੰਚਿਆ ਤਾਂ ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਕਿ ਜੇ ਅਸੀਂ ਚਾਰ ਭਰਾ ਵੀ ਅਸੀਂ ਆਪਣੇ ਬਰਾਬਰ ਨਾਲ ਖੜ੍ਹੇ ਕਰ ਸਕੀਏ, ਤਾਂ ਮੈਨੂੰ ਲੱਗਦਾ ਇਹ ਤੋਂ ਵੱਧ ਕੇ ਮੇਰੇ ਵਾਸਤੇ ਇਹ ਤੋਂ ਖੁਸ਼ੀ ਦੀ ਗੱਲ ਹੋ ਨਹੀਂ ਸਕਦੀ।
ਜੀ।
ਅਤੇ ਕੋਈ ਵੀ ਮੇਰਾ ਭਰਾ ਮੇਰੇ ਕੋਲ ਆਉਂਦਾ ਆ, ਬਹਿੰਦਾ ਆ, ਟਾਈਮ ਲੈਂਦਾ ਆ, ਮੇਰੇ ਤੋਂ ਪਹਿਲਾਂ ਕਾਲ ਕਰਕੇ ਆਉਂਦਾ, ਅਤੇ ਮੈਂ ਸਾਰਾ ਉਹਨੂੰ ਕੰਮ ਕਰਨ ਦਾ ਜਿਹੜਾ ਆ ਉਹ ਤਰੀਕਾ ਦਾਅ ਪੇਚ ਆਪਣਾ ਦੱਸ ਸਕਦਾ ਆ।
ਜੀ।
ਕਿਉਂ ਸਾਡਾ ਸ਼ੇਅਰ ਕੀਤਿਆਂ ਕੁਛ ਘਟਣਾ ਨਹੀਂ ਗਾ, ਸਗੋਂ ਵਧਣਾ ਹੀ ਆ।
ਜੀ
ਨੌਲੇਜ ਜਿੰਨੀ ਆਪਾਂ ਸ਼ੇਅਰ ਕਰਾਂਗੇ ਉਨੀ ਵਧਣੀ ਆ ਨੌਲੇਜ।
ਜੀ।
ਅਤੇ ਸਾਡਾ ਤਾਂ ਮਿਹਨਤ ਦਾ ਕਾਮਯਾਬੀ ਦਾ ਕਾਰਨ ਇਹੀ ਰਿਹਾ ਵੀ ਮਿਹਨਤ ਅਤੇ ਤੁਹਾਡੀ ਲਗਨ, ਨਾ ਕਿ ਤੁਸੀਂ ਘਿਸਲੇ ਹੋਵੋ, ਨਾ ਕਿ ਤੁਸੀਂ ਕੰਮ ਚੋਰ ਹੋਵੋ, ਨਾ ਕਿ ਤੁਸੀਂ ਕਹੋ ਵੀ ਅਸੀਂ ਠੀਕ ਆ ਯਾਰ 10 ਵਜੇ ਜਾਣਾ ਆ, ਚੁੱਪ ਕਰਕੇ ਸ਼ਾਮ ਨੂੰ ਦੁਕਾਨ ਕਲੋਜ਼ ਕਰਕੇ ਆ ਜਾਣਾ ਆ, ਕੰਮ ਚੱਲੇ ਨਾ ਚੱਲੇ ਸਾਨੂੰ ਕੋਈ ਮਤਲਬ ਨਹੀਂ, ਬੈਠੇ ਆ।
ਜੀ।
ਘਰ ਦੇ ਵੀ ਕਹਿੰਦੇ ਆ ਜੀ ਕੰਮ 'ਤੇ ਤਾਂ ਗਿਆ ਆ ਮੁੰਡਾ, ਪਰ ਕੰਮ 'ਤੇ ਗਿਆ ਨਹੀਂ, ਰੋਟੀ ਦਾ ਮਸਲਾ ਨਹੀਂ ਗਾ, ਬ੍ਰੈਂਡਡ ਰੋਟੀ ਦਾ ਮਸਲਾ ਆ, ਕੱਪੜਿਆਂ ਦਾ ਮਸਲਾ ਨਹੀਂ ਗਾ, ਕੱਪੜੇ ਹੀ ਪਾਉਣੇ ਆ, ਸੋਹਣੇ ਕੱਪੜਿਆਂ ਦਾ ਮਸਲਾ ਆ, ਹੈ ਨਾ ਜੀ, ਸਟੈਂਡਰਡ ਦਾ ਮਸਲਾ ਆ।
ਜੀ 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 ਜੀ
ਮਤਲਬ ਤੁਸੀਂ ਤੁਹਾਡਾ ਰਹਿਣ ਸਹਿਣ ਇੱਦਾਂ ਦਾ ਹੋਣਾ ਚਾਹੀਦਾ ਆ। ਅੱਜ ਬਾਬੇ ਦਾ ਘਰੇ ਹਰ ਚੀਜ਼ ਸੋਹਣੀ ਆ, ਜੇ ਨਾ ਵੀ ਹੁੰਦੀ ਜ਼ਿੰਦਗੀ ਤਾਂ ਵੀ ਕੱਟੀ ਬਹੁਤ ਵਧੀਆ ਜਾਣੀ ਸੀਗੀ, ਅੱਛੀ ਰੋਟੀ ਖਾ ਕੇ ਸੌਣਾ ਸੀਗਾ।
ਜੀ
ਪਰ ਮੈਂ ਉਹੀ ਕਿਹਾ ਵੀ ਰੋਟੀ ਦਾ ਮਸਲਾ ਨਹੀਂ ਗਾ, ਬ੍ਰੈਂਡਡ ਰੋਟੀ ਦਾ ਮਸਲਾ ਆ, ਸੋਹਣੀ ਰੋਟੀ ਦਾ।
ਜੀ। ਅਤੇ ਮੈਂ ਸੁਣਿਆ ਸੀਗਾ ਵੀਰ ਜੀ ਕਿ ਤੁਸੀਂ ਕਿਹਾ ਹੋਇਆ ਵਾ ਕਿ ਅਗਰ ਕੋਈ ਬੰਦਾ ਮੇਰੇ ਕੋਲ 10,000 ਰੁਪਏ ਲੈ ਆਵੇ ਤਾਂ ਮੈਂ ਉਹਦਾ ਕੰਮ ਸ਼ੁਰੂਆਤ ਕਰ ਸਕਦਾ, ਇਹ 'ਚ ਕਿੰਨੀ ਕੁ ਸੱਚਾਈ ਹੈ?
ਇਹਦੇ ਵਿੱਚ ਬਹੁਤ ਤਗੜੀ ਸੱਚਾਈ ਆ। ਆਪਾਂ ਪਿੱਛੇ ਵੀਡੀਓ ਪਾਈ ਸੀਗੀ, ਉਸ ਟਾਈਮ ਤੁਸੀਂ ਕਵਰੇਜ ਕੀਤੀ ਸੀ ਉਹਨੂੰ, ਉਹ ਕਾਫੀ ਮੇਰੇ ਭਰਾ ਉਸ ਚੀਜ਼ ਦਾ ਬੈਨੀਫਿਟ ਲੈ ਕੇ ਗਏ। ਬਹੁਤ ਮੇਰੇ ਨਵੇਂ ਭਰਾ ਆਏ, ਨਵੇਂ ਮੁੰਡੇ, ਕਾਫੀ ਪੁਰਾਣੇ ਵੀ ਕੰਮ ਕਰਦੇ ਸੀ, ਉਸ ਵੀਡੀਓ ਨਾਲ ਨਵੇਂ ਆਪਣੇ ਜੁੜੇ ਮੁੰਡੇ ਜਿਹੜੇ ਆਪਣੇ WhatsApp status ਲਾ ਕੇ, Instagram status ਲਾ ਕੇ ਉਹ ਅੱਗੇ ਆਪਣਾ ਕੰਮ ਕਰਨ ਦੇ ਆ, ਅਤੇ ਉਹ ਵਧੀਆ ਸੋਹਣਾ ਸਾਈਡ ਬਿਜ਼ਨਸ ਤੌਰ 'ਤੇ ਇੱਕ ਵਾਰੀ ਕਰਦੇ ਪਏ ਆ ਮੁੰਡੇ।
ਜੀ ਜੀ ਜੀ।
ਅਤੇ ਹੌਲੀ ਹੌਲੀ ਜਦੋਂ ਬੰਦੇ ਦਾ ਰੁਝਾਨ, ਨੌਲੇਜ ਜਿਵੇਂ ਜਿਵੇਂ ਆਉਂਦੀ ਆ, ਬੰਦਾ ਉਹਨੂੰ ਪ੍ਰੋਫੈਸ਼ਨਲ ਬਣਾਉਂਦਾ ਆ। ਅਸੀਂ ਵੀ ਸਾਨੂੰ ਨਹੀਂ ਕਿਸੇ ਟਾਈਮ ਪਤਾ ਸੀਗਾ ਵੀ ਅਸੀਂ ਇੱਥੋਂ ਤੱਕ ਪਹੁੰਚਾਂਗੇ, ਪਰ ਸਾਡੀ ਲਗਨ ਅਤੇ ਭਰਾਵਾਂ ਦਾ ਪਿਆਰ ਦਾ ਸਦਕਾ ਅੱਜ ਵੀ ਅਸੀਂ ਤੱਕ ਇੱਥੋਂ ਤੱਕ ਪਹੁੰਚੇ ਹਾਂ ਅਤੇ ਹੋਰ ਵੀ ਮੇਰੇ ਭਰਾ ਪਹੁੰਚ ਸਕਦੇ ਆ ਭਾਜੀ।
ਵੀਰ ਜੀ, ਜਦੋਂ ਤੁਸੀਂ ਕੰਮ ਦੀ ਸ਼ੁਰੂਆਤ ਕੀਤੀ, ਕੰਮ 'ਚ ਰੁਕਾਵਟਾਂ ਹਮੇਸ਼ਾ ਹੀ ਪੈਂਦੀਆਂ ਹੈਗੀਆਂ ਵਾ, ਅਤੇ ਤੁਹਾਡੇ ਜਦੋਂ ਕੰਮ ਦੀ ਰੁਕਾਵਟ ਹੋਈ, ਕੁਛ ਪਈ ਤੁਹਾਨੂੰ ਵੀ?
ਭਾਜੀ, ਹਮੇਸ਼ਾ ਹੀ ਕੰਮ ਦੀ ਰੁਕਾਵਟਾਂ ਜਿਹੜੀਆਂ, ਜਿੱਥੇ ਮਤਲਬ ਸਹੀ ਆ, ਉੱਥੇ ਗਲਤ ਵੀ ਹਮੇਸ਼ਾ ਹੁੰਦਾ ਆ। ਬੜੀ ਮੈਂ ਇੱਕ ਸੱਚੀ ਘਟਨਾ ਤੁਹਾਨੂੰ ਦੱਸਣ ਲੱਗਾ, ਆਪਣੇ ਮੇਰੇ ਭਰਾਵਾਂ ਨੂੰ ਸ਼ੇਅਰ ਕਰਨ ਲੱਗਾ। ਇਹ ਸ਼ਾਇਦ ਵਪਾਰੀਆਂ ਨੂੰ ਸਮਝ ਆਵੇ, ਆਮ ਬੰਦੇ ਨੂੰ ਨਹੀਂ ਸਮਝ ਆਏਗੀ। ਭਾਜੀ, ਤੁਹਾਡਾ ਭਰਾ 5 ਏਅਰਪੋਰਟ ਲੈ ਕੇ ਆਇਆ ਸਟਾਰਟਿੰਗ ਦੇ ਵਿੱਚ, ਕਿਉਂਕਿ 10,000 ਰੁਪਏ ਤੋਂ ਕੰਮ ਸ਼ੁਰੂ ਕੀਤਾ ਸੀਗਾ।
ਜੀ
ਉਹ 10,000 ਰੁਪਏ ਦੇ ਵਿੱਚ 5 ਏਅਰਪੋਰਟ ਆਉਣੇ ਸੀਗੇ ਭਾਜੀ, ਕਿਉਂਕਿ ਐਵਰੇਜ ਦੋ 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 ਚਾਰਜਰ, ਦੋ ਦੋ ਹੈ ਨਾ, ਹਰ ਚੀਜ਼, ਅਤੇ ਉਹ 5 ਏਅਰਪੋਰਟ ਹਿੱਸੇ ਆਉਣੇ ਆ ਇੱਕ ਇੱਕ ਆਈਟਮ ਦੇ।
ਜੀ ਜੀ
ਅਤੇ ਉਹ ਪੰਜਾਂ 'ਚੋਂ ਭਾਜੀ ਮੇਰੇ 4 ਏਅਰਪੋਰਟ ਖਰਾਬ ਨਿਕਲੇ ਜੀ। ਜਦੋਂ 4 ਭਾਜੀ, ਹੁਣ ਤੁਸੀਂ 5 ਚੀਜ਼ਾਂ ਪਾਈਆਂ ਹੋਣ, ਮਤਲਬ 5 ਤੁਸੀਂ ਪਲਾਟ ਖਰੀਦੇ ਹੋਣ, ਤੁਹਾਡੇ ਚਾਰਾਂ 'ਚ ਘਾਟਾ ਪੈ ਜਾਵੇ ਅਤੇ ਇੱਕ 'ਚ ਕਿੱਦਾਂ ਘਾਟਾ ਕਵਰ ਹੋ ਜਾਏਗਾ ਭਾਜੀ? ਨਹੀਂ ਹੋ ਸਕਦਾ ਭਾਜੀ। ਬਹੁਤ ਡੀਮੋਟੀਵੇਟ ਹੋਇਆ। ਉਸ ਤੋਂ ਬਾਅਦ 'ਚ ਆਪਣੇ ਆਪ ਨੂੰ ਮਾੜਾ ਜਿਹਾ ਹਲੂਣਾ ਮਾਰਿਆ, 5 ਪੀਸ ਹੋਰ ਮੰਗਾਏ, ਪੰਜਾਂ 'ਚੋਂ ਭਾਜੀ 3 ਜਿਹੜੇ ਆ ਉਹ ਖਰਾਬ ਨਿਕਲੇ।
ਜੀ।
ਮੈਂ ਭਾਜੀ ਇੰਨਾ ਜ਼ਿਆਦਾ ਮਤਲਬ ਹੋ ਗਿਆ ਸੀਗਾ ਉਸ ਟਾਈਮ ਬਈ, ਕਿਉਂਕਿ ਛੋਟਾ ਦੁਕਾਨਦਾਰ ਨੂੰ ਕੀ ਹੁੰਦਾ, ਮੈਂ ਇੱਕ ਆਈਟਮ ਵੇਚੀ, ਉਹ 'ਚੋਂ ਮੈਨੂੰ 100-200 ਰੁਪਈਆ ਬਚ ਜਾਵੇ, ਮੇਰਾ ਸ਼ਾਮ ਤੱਕ 100 100 100 ਆਈਟਮਾਂ ਕਰਕੇ ਮੇਰਾ 1000 ਰੁਪਈਆ ਬਣ ਜਾਵੇ। ਹੁਣ ਜਦੋਂ 4 ਚੀਜ਼ਾਂ ਮੇਰੀਆਂ ਖਰਾਬ ਨਿਕਲ ਗਈਆਂ ਭਾਜੀ, ਮੈਂ ਬਹੁਤ ਡੀਮੋਟੀਵੇਟ ਹੋ ਗਿਆ। ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਵੀ ਮੈਂ ਭਾਜੀ ਨਹੀਂ ਕੰਮ ਨਹੀਂ ਕਰ ਸਕਦਾ।
ਓਹੋ।
ਉਹ ਉਹਨਾਂ ਦਾ ਜਿਹੜਾ ਮੈਨੂੰ ਹਲੂਣਾ ਰਿਹਾ, ਉਹਨਾਂ ਦੀ ਮੈਨੂੰ ਜਿਹੜੀ ਸਿੱਖਿਆ ਰਹੀ, ਮੈਨੂੰ ਅੱਜ ਉਹ ਚੀਜ਼ਾਂ ਯਾਦ ਆਉਂਦੀਆਂ ਆ ਵੀ ਉਹਨਾਂ ਨੇ ਮੈਨੂੰ ਕਿਹਾ ਵੀ sandeep ਸਿੰਘ, ਜਿੱਥੇ ਪ੍ਰੋਫਿਟ ਹੋਣਾ ਉੱਥੇ ਲੋਸ ਵੀ ਜ਼ਰੂਰੀ ਆ। ਅਗਰ ਤੂੰ ਇੱਦਾਂ ਹਾਰ ਮੰਨ ਜਾਏਗਾ ਤਾਂ ਤੂੰ ਕਾਮਯਾਬ ਨਹੀਂ ਹੋ ਸਕਦਾ। ਤੂੰ ਟਰਾਈ ਕਰਦਾ ਰਹਿ, ਤੂੰ ਮਾਲ ਲੈ ਕੇ ਆ, ਲੋਸ ਤੂੰ ਮੇਰੇ ਖਾਤੇ ਪਾ ਦੇ, ਕਹਿੰਦਾ, ਪ੍ਰੋਫਿਟ ਤੇਰਾ।
ਜੀ ਜੀ
ਜਦੋਂ ਐਡੀ ਗੱਲ ਕਿਸੇ ਨੇ ਕਹੀ ਹੋਵੇ ਤੇ ਫਿਰ ਬੰਦਾ ਕੰਮ ਕਿਉਂ ਨਹੀਂ ਕਰੇਗਾ?
ਜੀ
ਉਹਨਾਂ ਦੀ ਹੱਲਾਸ਼ੇਰੀ ਕਰਕੇ ਕੰਮ ਦੁਬਾਰੇ ਆਪਣੇ ਆਪ ਨੂੰ ਹੋਂਦ ਦੇ ਵਿੱਚ ਲਿਆਂਦਾ, ਆਪਣੇ ਆਪ ਨੂੰ ਇੱਕ ਹਲੂਣਾ ਮਾਰਿਆ, ਮਾਲ ਲੈ ਕੇ ਆਂਦਾ। ਬਾਬੇ ਦੀ ਕਿਰਪਾ ਹੋਈ, ਮਾਲ ਵਧੀਆ ਨਿਕਲਿਆ। ਸ਼ਾਇਦ ਉਹਨਾਂ ਦਾ ਆਸ਼ੀਰਵਾਦ ਮੇਰੇ 'ਤੇ ਰਿਹਾ ਜਾਂ ਉਹਨਾਂ ਨੇ ਸ਼ਾਇਦ ਦਿਲੋਂ ਤਮੰਨਾ ਕੀਤੀ ਹੋਊਗੀ ਬਈ ਮੇਰੇ ਪੁੱਤ ਦਾ ਜਿਹੜਾ ਉਹ ਮਾਲ ਸਹੀ ਨਿਕਲੇ।
ਜੀ
ਉਹ ਰੱਬ ਵੱਲੋਂ ਹੀ ਜਿਹੜਾ ਮਾਲ ਉਹ ਬੜਾ ਵਧੀਆ ਨਿਕਲਿਆ, ਮੈਨੂੰ ਉਹਦੇ ਵਿੱਚ ਪ੍ਰੋਫਿਟ ਹੋਇਆ, ਮੇਰਾ ਵੀ ਹੌਸਲਾ ਵਧਿਆ।
ਜੀ।
ਮੈਂ 5 ਦੀ ਬਜਾਏ 10 ਲੈ ਕੇ ਆਂਦੇ, 10 'ਚੋਂ ਚਾਹੇ ਮੇਰੇ 3 ਖਰਾਬ ਨਿਕਲ ਗਏ, ਪਰ ਐਤਕੀ 7 ਪੀਸ ਸਹੀ ਸੀਗੇ। ਉਹ 7 ਪੀਸਾਂ ਨੇ ਕਦੋਂ 7000, ਕਦੋਂ 700 ਬਣਾ ਦਿੱਤਾ, ਮੈਨੂੰ ਨਹੀਂ ਪਤਾ ਲੱਗਿਆ ਭਾਜੀ। ਅਤੇ ਸਾਰੇ ਮੇਰੇ ਭਰਾਵਾਂ ਨੂੰ ਕਹੂੰਗਾ, ਅਗਰ ਤੁਹਾਡਾ ਕਿਸੇ ਕੰਮ ਦੇ ਵਿੱਚ, ਬਿਜ਼ਨਸ ਦੇ ਵਿੱਚ ਕੋਈ ਲੋਸ ਹੁੰਦਾ ਆ ਤੇ ਮੇਰੇ ਭਰਾ ਤੁਸੀਂ ਜਿਹੜਾ ਆ ਉਹ ਡੀਮੋਟੀਵੇਟ ਨਹੀਂ ਹੋਣਾ, ਕੰਮ ਕਰਨਾ ਮੇਰੇ ਭਰਾਵਾਂ ਨੇ।
ਐਕਟਿੰਗ ਦੇ ਵਿੱਚ।
ਨੁਕਸਾਨ ਅਗਰ ਤੁਸੀਂ ਨਹੀਂ ਜਰ ਸਕਦੇ ਤੇ ਮੈਨੂੰ ਲੱਗਦਾ ਤੁਸੀਂ ਪ੍ਰੋਫਿਟ ਵੀ ਨਹੀਂ ਲੈ ਸਕਦੇ ਭਾਜੀ।
ਜੀ। ਤੇ ਹੋਰ ਆਪਣੇ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਬਾਹਰ ਜਾਣ ਦੇ ਚਾਹਵਾਨ ਹੁੰਦੇ ਕਿ ਅਸੀਂ ਬਾਹਰ ਜਾ ਕੇ ਕਾਮਯਾਬ ਹੋਣਾ?
ਭਾਜੀ ਜੇ ਤੁਸੀਂ, ਮੈਂ ਕਹਿੰਦਾ ਵੀ 50 ਆ, ਪਿੱਛੇ ਤੁਸੀਂ ਦੇਖਿਆ ਹੀ ਆ ਭਾਜੀ ਕੀ ਹੋਇਆ ਸਾਡੇ ਦੀਪਨਗਰ ਦੀ ਇੱਕ, ਚਲੋ ਲੋਕਾਂ ਦੀ ਗੱਲ ਤਾਂ ਸੁਣਦੇ ਸੀਗੇ, ਹੁਣ ਦੂਰ ਦੂਰ ਹੋ ਰਹੇ ਹਾਂ ਨਾ, ਕੋਈ ਆ ਰਿਹਾ ਕੋਈ ਆ ਰਿਹਾ, ਬਟ ਸਾਡਾ ਯਾਰ ਦੋਸਤ ਖੁਦ ਜਿਹੜਾ 10 ਦਿਨਾਂ ਬਾਅਦ, 12 ਦਿਨਾਂ ਬਾਅਦ ਉਹ ਵਾਪਸ ਆਇਆ, ਉਹਦਾ 62 ਲੱਖ ਰੁਪਏ ਦਾ ਭਾਜੀ ਲੋਸ ਹੋਇਆ।
ਜੀ ਜੀ
ਉਹ ਸੁਣ ਕੇ ਮਤਲਬ ਲੂੰ ਕੰਡੇ ਖੜੇ ਹੁੰਦੇ ਆ। ਚਲੋ ਜੇ ਲੋਸ ਨਾ ਵੀ ਹੁੰਦਾ ਉੱਥੇ ਜਾਂਦਾ। ਮੈਂ ਕਹਿੰਦਾ ਵੀ ਅਗਰ 62 ਲੱਖ ਰੁਪਈਆ ਲਾ ਕੇ ਸ਼ੇਰੋ ਤੁਸੀਂ ਜਾ ਰਹੇ ਹੋ, ਤੇ ਮੈਂ ਕਹਿੰਦਾ ਤੁਸੀਂ ਇੱਥੇ 10 ਲੱਖ ਹੀ ਦੇ ਦਿਓ ਯਾਰ।
ਜੀ।
ਅਸੀਂ ਤਾਂ 10,000 ਤੋਂ ਸ਼ੁਰੂ ਕੀਤਾ, ਤੁਸੀਂ 10 ਲੱਖ ਹੀ ਦੇ ਦਿਓ ਮੇਰਾ ਭਰਾ।
ਜੀ। ਜੀ।
ਮੈਂ ਕਹਿੰਦਾ ਬਾਬਾ ਯਾਰ ਤੁਹਾਡੇ ਕੋਲ ਸੌਦਾ ਚਾਹੀਦਾ ਭਾਜੀ, ਮੈਂ ਇੱਕ ਗੱਲ ਜਾਣਦਾ, ਸੌਦਾ ਪਲੱਸ ਰੇਟ ਪਲੱਸ ਤੁਹਾਡੀ ਬੋਲਬਾਣੀ ਜਿਹੜੀ ਆ ਬਹੁਤ ਮਿੱਠੀ ਚਾਹੀਦੀ ਆ, ਉਹ ਵੀ ਉੱਤੋਂ ਉੱਤੋਂ ਨਹੀਂ ਦਿਲੋਂ ਚਾਹੀਦੀ ਆ।
ਜੀ।
ਜੇ ਅੱਜ ਮੈਂ ਮੇਰੇ ਭਰਾਵਾਂ ਨਾਲ ਪਿਆਰ ਨਾਲ ਬੋਲਦਾ, ਮੈਂ ਕੰਮ ਚਲਾਉਣ ਦਾ ਮਾਰਾ ਨਹੀਂ ਬੋਲਦਾ, ਮੈਨੂੰ ਆਦਤ ਆ, ਮੇਰਾ ਇਹ ਸੁਭਾਅ ਹੀ ਆ, ਮੈਂ ਹਰ ਕਿਸੇ ਬੰਦੇ ਨਾਲ ਜਿਹੜਾ ਆ ਉਹ ਇਦਾਂ ਹੀ ਬੋਲਦਾ ਆ, ਨਾ ਕਿ ਕੰਮ ਚਲਾਉਣ ਦਾ ਮਾਰਾ ਮੇਰਾ ਭਰਾ।
ਜੀ। ਜੀ।
ਬਾਕੀ ਲਵ you ਸਾਰੇ ਮੇਰੇ ਭਰਾਵਾਂ ਨੂੰ ਇਹੀ ਕਹੂੰਗਾ ਵੀ ਅਸੀਂ ਤੇ ਜੋ ਕਰ ਸਕਦੇ ਆ, ਸਲਾਹ ਦੇ ਸਕਦੇ ਆ, ਜਿੰਨਾ ਕੁ ਆਪਣਾ ਤਜਰਬਾ ਆ ਮੈਂ ਸ਼ੇਅਰ ਕਰ ਸਕਦਾ ਮੇਰੇ ਭਰਾਵਾਂ ਨਾਲ। ਕੰਮ ਕਰੋ ਤੁਸੀਂ। ਬੜੇ ਮੇਰੇ ਭਰਾ ਜਿਨ੍ਹਾਂ ਦੇ ਦੇਖਦਿਆਂ ਦੇਖਦਿਆਂ ਅੱਖਾਂ ਦੇ ਸਾਹਮਣੇ ਅਸੀਂ ਕਿੱਥੋਂ ਕਿੱਥੇ ਪਹੁੰਚ ਗਏ ਆ, ਤੇ ਇਹ ਸਾਡੀ ਮਿਹਨਤ ਦਾ ਸਦਕਾ ਹੀ ਆ। ਮੈਂ ਇਹੀ ਕਹੂੰਗਾ ਤੁਸੀਂ ਵੀ ਪਹੁੰਚ ਸਕਦੇ ਹੋ, ਮਿਹਨਤ ਕਰੋ ਮੇਰੇ ਭਰਾ ਦੱਬ ਕੇ। ਇੱਥੇ ਬਹੁਤ ਕੁਛ ਆ, ਇੱਥੇ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਆ ਭਾਜੀ, ਜੇ ਆਪਣੇ ਪੰਜਾਬ ਦੇ ਵਿੱਚ ਇੰਡੀਆ ਵਿੱਚ ਕੁਛ ਨਾ ਹੋਵੇ ਤੇ ਵੱਡੇ ਵੱਡੇ ਬ੍ਰਾਂਡ ਭਾਜੀ ਇਦਾਂ ਕਿਉਂ ਕੰਮ ਕਰਨ ਯਾਰ?
ਤੁਹਾਡੀ ਤਾਂ ਸ਼ੋਪ ਨਹੀਂ। ਹੂੰ। ਹੂੰ। ਜੀ। ਜੀ ਜੀ।
ਐਮਾਜ਼ੋਨ ਹੋ ਗਿਆ, ਫਲਿੱਪਕਾਰਟ ਹੋ ਗਿਆ, ਕਿੰਨੇ ਬ੍ਰਾਂਡ ਆ ਭਾਜੀ ਕੰਮ ਕਰਨ ਦੇ ਆ, ਤੇ ਅਸੀਂ ਉਹਨਾਂ ਦੀ ਵਾਰੀ ਕਿਉਂ ਆਉਣ ਦਈਏ?
ਜੀ।
ਅਸੀਂ ਆਪਣੀ ਵਾਰੀ ਵੀ ਲਿਆ ਸਕਦੇ ਹਾਂ।
ਜੀ।
ਅਸੀਂ ਚਾਹੇ ਛੋਟੇ ਲੈਵਲ ਤੇ ਹੀ ਸਹੀ, ਅਸੀਂ ਆਪਣੀ ਵਾਰੀ ਲੈ ਕੇ ਆਂਦੀ। ਸਾਡੀ ਵਾਰੀ ਕਿਸੇ ਨੇ ਨਹੀਂ ਲੈ ਕੇ ਆਉਣੀ, ਅਸੀਂ ਖੁਦ ਸਾਡੀ ਵਾਰੀ ਲੈ ਕੇ ਆਉਣੀ ਆ। ਜੇ ਅਸੀਂ ਕਿਸੇ ਤੇ ਛੱਡਾਂਗੇ, ਹਰ ਕੋਈ ਕਹਿੰਦਾ ਮੇਰੀ ਵਾਰੀ ਆ ਜੇ।
ਜੀ।
ਆਪਾਂ ਖੇਡਦੇ ਵੀ ਰਹੇ ਛੋਟੇ, ਕੋਈ ਕਹਿੰਦਾ ਸੀ ਵੀ ਤੇਰੀ ਵਾਰੀ ਆ ਜੇ? ਅਗਲਾ ਕਹਿੰਦਾ ਮੇਰੀ ਵਾਰੀ ਆਵੇ, ਹੈ ਨਾ?
ਆਪਣੇ ਮੇਰੀ ਵਾਰੀ ਆ।
ਇਹ ਵਾਰੀ ਸਾਨੂੰ ਆਪਣੀ ਆਪ ਲੈ ਕੇ ਆਉਣੀ ਪੈਣੀ ਆ, ਕਿਸੇ ਨੇ ਨਹੀਂ ਲੈ ਕੇ ਆਉਣੀ। ਤੇ ਬਹੁਤ ਕੁਛ ਆ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਬਹੁਤ ਕੁਛ ਆ, ਬੜਾ ਕੰਮ ਆ। ਹੁਣ ਇਹ ਨਾ ਮੇਰਾ ਕੋਈ ਕਿ ਇੱਥੇ ਕਮੈਂਟਾਂ 'ਚ ਗਿਆਨ ਦੇਵੇ ਵੀ ਇਹਦਾ ਸੂਤ ਲੱਗ ਗਿਆ, ਇਹਨੂੰ ਕੰਮ ਮਿਲ ਗਿਆ। ਨਹੀਂ, ਸਾਡਾ ਸੂਤ ਨਹੀਂ ਲੱਗਾ, ਸੂਤ ਲਾਇਆ ਅਸੀਂ ਆਪ ਲਾਇਆ ਆ, ਕੰਮ ਕਰਕੇ ਸੂਤ ਲਾਇਆ ਆ ਮੇਰੇ ਭਰਾ। ਐਸੀ ਦੁਨੀਆ ਦੀ ਤਾਕਤ ਕੋਈ ਨਹੀਂ ਗੀ ਜਿਹੜੀ ਤੁਹਾਡਾ ਕੰਮ ਖੁਦ ਦਾ ਫੇਲ ਕਰ ਦੇਵੇ, ਤੁਹਾਨੂੰ ਕੋਈ ਨਜ਼ਰ ਲਾ ਦੇਵੇ। ਨਜ਼ਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਬਿਲਕੁਲ ਹੀ ਮੈਂ ਕਹੂੰਗਾ ਭਾਜੀ, ਨਜ਼ਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਜੇ ਨਜ਼ਰ ਨਾਂ ਦੀ ਚੀਜ਼ ਆ ਤੇ ਮੈਨੂੰ ਲਾ ਕੇ ਦਿਖਾ ਦੇ ਮੇਰਾ ਭਰਾ।
ਜੀ।
ਯਾਰ ਜਦੋਂ ਕੰਮ ਹੀ ਮੈਂ ਕਰੀ ਜਾਣਾ, ਨਜ਼ਰ ਉੱਥੇ ਕੀ ਕਰੂਗੀ? ਮੈਂ ਨਜ਼ਰ ਨੂੰ ਧੱਕਾ ਮਾਰਨਾ, ਚੱਲ ਤੂੰ ਸਾਈਡ ਤੇ ਹੋ, ਸਾਡਾ ਟਾਈਮ ਹੈ ਇਸ ਟਾਈਮ।
ਜੀ।
ਜੇ ਕੋਈ ਪੁੱਛੇ ਕਹਿ ਦੀ ਟਾਈਮ ਸਾਡਾ ਹੀ ਆ, ਸਾਡਾ ਹੀ ਆ, ਸਾਡਾ ਹੀ ਆ।
ਤੇ ਆਪਣੀ ਸ਼ੋਪ ਦਾ ਐਡਰੈਸ ਦੱਸ ਦਿਓ ਦਰਸ਼ਕਾਂ ਨੂੰ ਨਵੇਂ ਦਾ।
ਸ਼ਾਪ ਦਾ ਐਡਰੈਸ ਭਾਜੀ ਆਪਣਾ ਹੈਗਾ ਜੀ Jalandhar Cantt, Deepnagar, old Phagwara road, near ਜਿਹੜਾ ਹੈ ਜੀ ਅਜੀਤ ਪੈਲਸ। ਅਜੀਤ ਪੈਲਸ ਬਿਲਕੁਲ ਬਹੁਤ, ਤੁਸੀਂ ਸਰਚ ਕਰਕੇ ਵੀ ਆ ਸਕਦੇ ਹੋ। ਤੇ ਮੇਰੇ ਭਰਾ sandeep Jalandhar ਸਟੋਰ ਜਿਹੜਾ ਆ, ਆਪਾਂ ਨਿਊ ਨਾਮ ਰੱਖਿਆ ਆ ਜਲੰਧਰ ਸਟੋਰ। ਇਹਦੇ ਬਾਰੇ ਵੀ ਮੈਂ ਥੋੜ੍ਹਾ ਜਿਹਾ ਦੱਸ ਦਵਾਂ ਮੇਰੇ ਭਰਾਵਾਂ ਨੂੰ ਨਾਮ ਦੇ ਬਾਰੇ, ਨਾਮ ਕਿਉਂ ਮੈਂ ਜਲੰਧਰ ਸਟੋਰ ਕੀਤਾ ਆ।
ਜੀ।
ਮੋਬਾਈਲ ਮੇਰੇ ਕੋਲ ਸੀਗੇ ਪਹਿਲਾਂ, ਸ਼ੂ ਮੈਂ ਰੱਖ ਲਏ, ਕੱਪੜਾ ਅੱਗੇ ਮੈਂ ਰੱਖਣਾ ਆ, ਭਾਂਡਾ ਮੈਂ ਰੱਖਣਾ, ਟੀਂਡਾ ਮੈਂ ਰੱਖਣਾ, ਮਤਲਬ ਆਲ ਹੀ ਰੱਖਣ ਦਾ ਮੇਰਾ ਇਰਾਦਾ ਆ।
ਜੀ।
ਤੇ ਕੁਛ ਵੀ ਲੈ ਆਈਏ ਮੇਰਾ ਵਿਕਦਾ ਆ, ਇੰਨਾ ਮੈਨੂੰ ਪਤਾ ਆ।
ਜੀ।
ਮੈਂ ਮਿੱਟੀ ਰੱਖਦਾ, ਮੇਰੀ ਮਿੱਟੀ ਵਿਕਣੀ ਆ।
ਜੀ।
ਇਸ ਕਰਕੇ ਮੈਂ ਬੜੇ ਨਾਮ ਸੋਚੇ ਆ। ਜਲੰਧਰ ਸਸਤੇ ਰੇਟ ਆ, ਭਰਾਵਾਂ ਦਾ ਪਿਆਰ ਆ, ਲੋਕੀ ਵਿਸ਼ਵਾਸ ਕਰਦੇ ਆ, ਕੁਆਲਿਟੀ ਮੇਨਟੇਨ ਰੱਖੀ ਦੀ ਆ।
ਕਿਉਂਕਿ ਸਸਤੇ ਰੇਟ ਹੈ ਨਾ ਤੁਹਾਡੇ ਕੋਲ।
ਰੇਟ ਸਸਤੇ ਲੱਭ ਕੇ ਕਚਰਾ ਨਹੀਂ ਲੱਭੀਦਾ ਭਾਜੀ।
ਜੀ।
ਲੋਕਾਂ ਦੇ ਪੱਲੇ ਵੀ ਕੁਛ ਪੈਂਦਾ ਆ, ਲੋਕੀ ਯੂਜ਼ ਵੀ ਕਰਦੇ ਆ, ਮਜ਼ਾ ਵੀ ਆਉਂਦਾ ਆ।
ਇਸ ਕਰਕੇ ਜਲੰਧਰ ਸਟੋਰ ਨਾਮ ਤਾਂ ਰੱਖਿਆ ਬਈ ਇੱਥੇ ਹਰ ਚੀਜ਼ ਮਿਲੂਗੀ ਮੇਰੇ ਭਰਾਵਾਂ ਨੂੰ। ਬਸ ਥੋੜ੍ਹਾ ਜਿਹਾ ਟਾਈਮ ਦੇ ਦਿਓ ਤੇ ਤੁਹਾਨੂੰ ਬਹੁਤ ਕੁਛ ਕਰਕੇ ਦਿਖਾਵਾਂਗੇ। ਪਟਾਕੇ ਪੈਣੇ ਆ, ਬਾਗੀਆਂ ਪੈਣੀਆਂ ਆ, ਕੁੱਤਾਂ ਤੇ ਕੰਧਾਂ ਚੜ੍ਹਨੀਆਂ ਆ, ਨਹੀਂ ਕੰਧਾਂ ਤੇ ਕੁੱਤੀਆਂ ਚੜ੍ਹਦੀਆਂ ਆ, ਹੈ ਕਿ ਨਹੀਂ?
ਹਾਂ ਜੀ,
ਕੰਧਾਂ ਤੇ ਕੁੱਤੀਆਂ ਚੜ੍ਹਨੀਆਂ ਤੇ ਕੁੱਤੀਆਂ ਤੇ ਕੰਧਾਂ ਵੀ ਚੜ੍ਹਾ ਦਾਂਗੇ ਆਪਾਂ, ਨਾ ਟੈਨਸ਼ਨ ਲਿਓ ਮੇਰੇ ਭਰਾ। ਬਹੁਤ ਕੁਛ ਤੁਹਾਡੇ 'ਚ ਕੁਛ ਕਰਨਾ ਹੋਣਾ ਚਾਹੀਦਾ ਆ। ਜੇ ਕੋਈ ਕਹੇ ਕੰਧਾਂ ਤੇ ਕੁੱਤੀਆਂ ਚੜ੍ਹਦੀਆਂ, ਮੈਂ ਕਹਿੰਦਾ ਨਹੀਂ, ਮੈਂ ਕੁੱਤੀਆਂ ਤੇ ਕੰਧਾਂ ਵੀ ਚੜ੍ਹਾ ਦੂੰਗਾ। ਤੁਹਾਡੇ 'ਚ ਕੁਛ ਹੋਣਾ ਚਾਹੀਦਾ ਕਰਨ ਨੂੰ ਮੇਰੇ ਭਰਾ, ਤੇ ਇਹ ਹੌਸਲਾ ਤੁਹਾਨੂੰ ਤਾਂ ਹੀ ਆਊਗਾ ਜੇ ਤੁਸੀਂ ਕੁਛ ਕਰੋਗੇ ਤਾਂ। ਜੇ ਤੁਸੀਂ ਕੁਛ ਵੀ ਨਹੀਂ ਕਰੋਗੇ ਨਾ, ਤਾਂ ਤੁਹਾਡੇ ਸਿਰ ਤੁਹਾਨੂੰ ਹੌਸਲਾ ਤੁਹਾਡੇ ਆ ਹੀ ਨਹੀਂ ਸਕਦਾ। ਤੇ ਕੰਮ ਕਰਨ ਦਾ ਤਜਰਬਾ ਆਉਂਦਾ ਕਿੱਦਾਂ ਭਾਜੀ? ਜੇ ਤੁਸੀਂ ਇੱਕ ਪੈਰ ਪੱਟੋਗੇ, ਦੂਜੇ ਪੈਰ ਦੀ ਵੀ ਜਗ੍ਹਾ ਤਾਂ ਬਣਨੀ ਆ। ਜੇ ਤੁਸੀਂ ਇੱਕ ਹੀ ਨਹੀਂ ਪੱਟਿਆ, ਦੂਜੇ ਪੈਰ ਤੁਸੀਂ ਕਹੋਗੇ ਜਗ੍ਹਾ ਹੀ ਨਹੀਂ ਹੈਗੀ, ਦੂਜੇ ਪੈਰ ਦੀ ਜਗ੍ਹਾ ਬਣਨੀ ਨਹੀਂ, ਤੁਹਾਡੇ ਵਾਸਤੇ ਪਹਿਲੇ ਨਹੀਂ ਬਣਨੀ, ਹੈ ਨਾ ਜੀ?
ਬਿਲਕੁਲ ਸਹੀ ਜੀ।
ਬਸ ਇਹੀ ਹੈ ਮੇਰੇ ਭਰਾਵਾਂ ਨੂੰ ਮੈਸੇਜ ਕਿ ਅਗਰ ਤੁਸੀਂ ਇਹ ਪੂਰੀ ਵੀਡੀਓ ਦੇਖੀ ਆ ਤੇ ਕੁਛ ਮੇਰੇ ਭਰਾ ਮੇਥੋਂ ਸਿੱਖ ਕੇ ਜਾਇਓ। ਸਾਡੀ ਤਾਂ ਚਲੋ ਬਾਬੇ ਦੀ ਕਿਰਪਾ, ਬਾਬੇ ਨੇ ਬਾਂਹ ਫੜ ਲਈ ਆ, ਰੱਬ ਕਰੇ ਤੁਹਾਡੀ ਵੀ ਫੜੇ, ਸਾਰਿਆਂ ਦੀ ਫੜੇ, ਸਾਰਿਆਂ ਨੂੰ ਹੀ ਕੰਮ ਮਿਲੇ। ਮੈਂ ਤਾਂ ਇਹ ਕਹਿਣਾ ਹੁੰਦਾ ਵੀ ਇੰਨਾ ਕੰਮ ਹੋ ਜੇ ਵੀ ਅਗਰ ਦੀਪਨਗਰ ਵੀ 10 ਮੋਬਾਈਲ ਦੀਆਂ ਸ਼ੋਪਾਂ ਨਾ, ਦਸੇ ਦੀਆਂ ਦਸੇ ਹੀ ਫੁੱਲ ਹੋਣ ਭਾਜੀ ਕਸਟਮਰਾਂ ਦੇ ਨਾਲ।
ਜੀ।
ਇਹ ਨਹੀਂ ਕਿ ਮੇਰੀ ਸ਼ੋਪ ਤੇ ਹੀ ਹੋਵੇ ਕੰਮ, ਕਸਟਮਰ ਹੀ ਮੈਂ ਕਹਿੰਦਾ ਇੰਨਾ ਆ ਜੇ, ਪਤਾ ਨਹੀਂ ਕਿੱਥੋਂ ਹੀ ਆ ਜੇ, ਵੀ ਸਾਰੇ ਹੀ ਰੱਜੇ ਫਿਰਨ। ਤੇ ਬਾਕੀ ਹੈ ਵੀ ਇਦਾਂ ਹੀ ਆ, ਕੰਮ ਹੈ ਵੀ ਬੜਾ ਹੀ ਭਾਜੀ। ਲੋਕੀ ਕਹਿੰਦੇ ਕੰਮ ਨਹੀਂ ਹੈਗਾ, ਕੰਮ ਬੜਾ ਹੀ ਆ ਭਾਜੀ, ਲੋਕਾਂ ਕੋਲ ਬਹੁਤ ਕੰਮ ਆ। ਜਿਹੜੇ ਕਰਨ ਵਾਲੇ ਭਾਜੀ ਪਰੇ ਤੋਂ ਪਰੇ ਬੈਠੇ ਆ, ਕਰਨ ਵਾਲੇ ਕਰੀ ਜਾਂਦੇ ਆ। ਜਿਨ੍ਹਾਂ ਨੇ ਬਹਾਨੇ ਮਾਰਨੇ ਆ, ਜਿਨ੍ਹਾਂ ਨੇ ਸੜੂ ਸੜੂ ਕਰਨਾ, ਉਹ ਸੜੂ ਸੜੂ ਕਰੀ ਜਾਂਦੇ ਆ। ਹੁਣ ਇੱਥੇ ਵੀ ਮੇਰੇ ਭਰਾ ਇੱਕ ਦੋ ਹੈਗੇ ਆ, ਚਲੋ ਮੈਂ ਉਹਨਾਂ ਦਾ ਬੰਦੇ ਦਾ ਜ਼ਿਕਰ ਨਹੀਂ ਕਰੂੰਗਾ, ਕਿਉਂਕਿ ਉਹਨਾਂ ਦੀ ਅਗਰ ਉਹਨਾਂ ਦਾ ਜ਼ਿਕਰ ਵੀ ਮੈਂ ਕਰਦਾ ਨਾ, ਸ਼ਾਇਦ ਮੈਂ ਹੀ ਕਿਤੇ ਨਾ ਕਿਤੇ ਮਤਲਬ ਆਪਣੇ ਆਪ ਨੂੰ ਗਲਤ ਕਹੂੰਗਾ, ਕਿਉਂਕਿ ਅਸੀਂ ਗੱਲ ਹੀ ਪੋਜ਼ੀਟਿਵ ਕਰਨੀ ਆ, ਅਸੀਂ ਨੈਗੇਟਿਵ ਗੱਲ ਹੀ ਨਹੀਂ ਕਰਨੀ, ਅਸੀਂ ਗੱਲ ਹੀ ਹਾਂ ਦੀ ਕਰਨੀ ਆ, ਅਸੀਂ ਨਾ ਦੀ ਗੱਲ ਹੀ ਨਹੀਂ ਕਰਨੀ।
ਉਹਨਾਂ ਰੀਜ਼ਨ ਵੀ ਹੋ ਜਾਂਦਾ। ਠੀਕ ਹੈ ਜੀ।
Jalandhar Cantt, Deepnagar, old Phagwara road, Ajit palace ਦੇ ਆਪੋਜ਼ਿਟ ਆ ਜੀ sandeep Jalandhar ਸਟੋਰ।
ਤੇ ਫੋਨ ਨੰਬਰ ਦੱਸ ਦਿਓ ਆਪਣਾ।
9814443223। ਦੂਜਾ ਨੰਬਰ ਹੈਗਾ ਸਾਡਾ 9814843223 ਮੇਰੇ ਭਰਾ।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਮੇਰੇ ਭਰਾ। ਤੇ ਇਸ ਵੀਡੀਓ ਦੇ ਵਿੱਚ ਅਗਰ ਤੁਹਾਨੂੰ ਕੋਈ ਵੀ ਮਾਈਨਸ ਪੁਆਇੰਟ ਲੱਭਦਾ ਆ, ਜਿੱਥੇ ਤੁਸੀਂ ਸਾਡੀ ਗਲਤੀ ਲੱਭ ਪਾਓ ਮੇਰੇ ਭਰਾ, ਤੇ ਉਹ ਮੇਰੇ ਭਰਾ ਨੂੰ ਗਿਫਟ ਦਿੱਤਾ ਜਾਊਗਾ। ਅਸੀਂ ਕਿਤੇ ਨਾ ਕਿਤੇ ਗਲਤੀ ਜ਼ਰੂਰ ਕੀਤੀ ਆ ਤੇ ਉਹ ਗਲਤੀ ਤੁਸੀਂ ਫੜਨੀ ਆ, ਉਹ ਤੁਸੀਂ ਤਾਂ ਹੀ ਫੜੋਗੇ ਜੇ ਸਾਡੀ ਪੂਰੀ ਵੀਡੀਓ ਦੇਖੋਗੇ। ਹਾਂ, ਕੋਈ ਕਹਿ ਦੇਵੇ ਗਲਤੀ ਨਹੀਂ ਕੀਤੀ, ਤੁਸੀਂ ਇਦਾਂ ਹੀ ਕਹਿਤਾ ਸੀਗਾ, ਗਲਤੀ ਮੈਂ ਸ਼ੋਅ ਕਰਾ ਦੂੰਗਾ ਮੇਰੇ ਭਰਾਵਾਂ ਨੂੰ। Love you.
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਹਾਡਾ ਬੇਟਾ ਇੰਨਾ ਕਾਮਯਾਬ ਹੋਇਆ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਉਹਨੂੰ ਬਹੁਤ ਮਿਹਨਤ, ਇੰਨੀ ਮਿਹਨਤ ਕੀਤੀ ਕਿ ਬਹੁਤ ਜ਼ਿਆਦਾ ਹੱਦ ਤੋਂ ਇਸ ਟਾਈਮ ਕਾਮਯਾਬ ਹੋਇਆ।
ਜੀ।
ਤੁਹਾਨੂੰ ਬਹੁਤ ਬਹੁਤ ਵਧਾਈਆਂ।
ਤੇ ਅੱਜ ਇਹ ਅੱਜ ਇਸ ਮੁਕਾਮ 'ਚ ਪਹੁੰਚਿਆ ਹੋਇਆ, ਅੱਜ ਸਾਰਾ ਸ਼ਹਿਰ ਤੁਹਾਨੂੰ ਦੇ ਰਿਹਾ ਕਿ ਮੇਰੇ ਪਿਤਾ ਜੀ ਦਾ ਮੇਰਾ ਪੂਰਾ ਹੱਥ ਹੈ। ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਇੰਨਾ ਹੋਣਹਾਰ ਬੱਚਾ ਤੁਹਾਡਾ ਕਾਮਯਾਬ ਹੋਇਆ।
ਅਸੀਂ ਕਹਿੰਦੇ ਵੀ ਪਰਮਾਤਮਾ ਨੇ ਇਹਦੀ ਉਮਰ ਲੰਮੀ ਕਰੇ ਜੀ। ਇੰਨੀ ਮਿਹਨਤ ਕੀਤੀ ਨਾ ਬਹੁਤ ਜ਼ਿਆਦਾ ਜੀ, ਅਸੀਂ ਨੇ ਮਿਹਨਤ ਕਰਕੇ ਆਪਣੇ ਆਪ ਕਾਮਯਾਬ ਹੋਇਆ ਜੀ।
ਜੀ।